ਲੋਕਾਂ ਨੂੰ ਐਂ ਲੱਗਦਾ ਕਿ ਇਹ ਯੋਗਾ ਕੁਛ ਹੈ, ਇਹ ਯੋਗਾ ਨਹੀਂ ਹੋ ਸਕਦਾ, ਇੰਨਾ ਬਜਟ ਇੰਨਾ ਬਜਟ ਐ ਨਹੀਂ ਨਿਕਲਦਾ ਕਿਸੇ ਨੂੰ। ਸੋ ਦਿਲਜੀਤ ਬਾਈ, ਮੇਰਾ ਜਸਟ ਆਹ ਪੁੱਛਣ ਦਾ ਰੀਜ਼ਨ ਸੀਗਾ।
ਕੋਈ ਕਹਿੰਦਾ ਨਾ ਕਿ ਤੁਸੀਂ ਆਪਣੀ ਜਿਹੜੀ ਸੋਲ ਆ ਉਹ ਕਿਸੇ ਨੂੰ ਸ਼ੈਤਾਨ ਨੂੰ ਵੇਚ ਕੇ ਸਕਸੈਸਫੁਲ ਹੋ ਸਕਦੇ ਆ।
ਠੀਕ ਹੈ ਬਾਈ, ਇਹ ਵੀ ਮੰਨ ਲਿਆ, ਤੁਸੀਂ ਸਹੀ ਕਹਿ ਰਹੇ ਹੋ ਵੀ ਸ਼ੈਤਾਨ ਨੂੰ ਕੋਈ ਵੇਚ ਕੇ ਸਕਸੈਸਫੁਲ ਨਹੀਂ ਹੋਣਾ ਚਾਹੁੰਦਾ। ਤਾਂ ਬਾਈ ਮਿਹਨਤ ਤਾਂ ਡੋਜਾ ਕੈਟ ਵੀ ਕੈਟ ਵੀ ਕਰ
ਗਾਇਕ diljit dosanjh ਦੀ ਜੇਕਰ ਗੱਲ ਕਰੀਏ ਤਾਂ ਹਰ ਕੋਈ ਜਾਣਦਾ ਹੈ ਕਿ ਇਨੀ ਦਿਨ ਗਾਇਕ ਦਿਲਜੀਤ ਦੇ live show ਕਾਫੀ ਚਰਚਾ 'ਚ ਚੱਲਦੇ ਹੋਏ ਦਿਖਾਈ ਦੇ ਰਹੇ ਨੇ। ਹਰ ਪਾਸੇ ਦਿਲਜੀਤ ਤੇ ਦੋਸਾਂਝਾਂ ਵਾਲੀ ਹੋਈ ਪਈ ਹੈ, ਪਰ ਜਦੋਂ ਕਿਸੇ ਦੀ ਚੜ੍ਹਾਈ ਹੁੰਦੀ ਹੈ, ਖਾਸ ਕਰਕੇ ਕਿਸੇ ਪੰਜਾਬੀ ਸਟਾਰ ਦੀ, ਤਾਂ ਉਸ ਦੀਆਂ ਲੱਤਾਂ ਖਿੱਚਣ ਵਾਲੇ ਜਾਂ ਕਹਿ ਲਵੋ ਸਵਾਲ ਚੁੱਕਣ ਵਾਲੇ ਕਈ ਸਾਰੇ ਲੋਕ ਆ ਜਾਂਦੇ ਨੇ। ਪਰ ਇਸ ਗੱਲ ਦਾ ਕੋਈ ਗੁੱਸਾ ਨਹੀਂ ਹੁੰਦਾ, ਕਿਉਂਕਿ ਉਹਨਾਂ ਨੇ ਤੁਹਾਡਾ ਸਟਰਗਲ, ਤੁਹਾਡੀ ਮਿਹਨਤ ਨਹੀਂ ਦੇਖੀ ਹੁੰਦੀ। ਪਰ ਗੁੱਸਾ ਉਦੋਂ ਲੱਗਦਾ ਜਦੋਂ ਕੋਈ ਆਪਣਾ ਪੰਜਾਬੀ ਹੀ ਪੰਜਾਬੀ ਦੀਆਂ ਲੱਤਾਂ ਖਿੱਚੇ, ਤਾਂ ਬੰਦੇ ਦਾ ਖੂਨ ਤਾਂ ਖੌਲੇਗਾ ਹੀ। ਹਾਲ ਹੀ 'ਚ ਗਾਇਕ ਦਿਲਜੀਤ ਨੇ ਆਪਣੇ ਸੋਸ਼ਲ ਅਕਾਊਂਟ ਤੇ ਇੱਕ ਵੀਡੀਓ ਸਾਂਝੀ ਕੀਤੀ, ਜਿਸ 'ਚ ਉਹ ਆਪਣੇ ਫੈਨਸ ਨੂੰ ਮੋਟੀਵੇਟ ਕਰ ਰਹੇ ਸੀ। ਦਿਲਜੀਤ ਦਾ ਕਹਿਣਾ ਸੀ ਕਿ ਤੁਸੀਂ ਮਿਹਨਤ ਤੋਂ ਬਿਨਾਂ ਕੁਝ ਨਹੀਂ ਕਰ ਸਕਦੇ, ਕੋਈ ਸ਼ੈਤਾਨ ਤੁਹਾਡੀ ਆਤਮਾ ਖਰੀਦ ਕੇ ਤੁਹਾਨੂੰ ਤਰੱਕੀ ਨਹੀਂ ਦੇ ਸਕਦਾ। ਆਖਿਰ ਕੀ ਸੀ ਉਹ ਵੀਡੀਓ? ਪਹਿਲਾਂ ਤੁਹਾਨੂੰ ਦਿਲਜੀਤ ਦੀ ਅਸੀਂ ਉਹ ਵੀਡੀਓ ਦਿਖਾ ਦਿੰਦੇ ਹਾਂ।
ਯੂਥ ਨੂੰ ਨਾ ਮੈਂ ਇੱਕੋ ਹੀ ਗੱਲ ਕਹਿਣੀ ਚਾਹੁੰਦਾ, ਸੌ ਗੱਲਾਂ ਦੀ ਇੱਕ ਗੱਲ। ਜੇ ਤੁਹਾਨੂੰ ਕੋਈ ਕਹਿੰਦਾ ਨਾ ਕਿ ਤੁਸੀਂ ਆਪਣੀ ਜਿਹੜੀ ਸੋਲ ਆ ਉਹ ਕਿਸੇ ਨੂੰ ਸ਼ੈਤਾਨ ਨੂੰ ਵੇਚ ਕੇ ਸਕਸੈਸਫੁਲ ਹੋ ਸਕਦੇ ਆ, ਤਾਂ that's a bullshit. ਮਿਹਨਤ ਦਾ ਕੋਈ ਸਬਸਟੀਟਿਊਟ ਨਹੀਂ ਹੈਗਾ, ਮਿਹਨਤ ਕਰਨੀ ਪੈਣੀ ਹੈ। ਜੇ ਬੰਦਾ ਮਿਹਨਤ ਨਹੀਂ ਕਰੂਗਾ ਫਿਰ ਸ਼ੈਤਾਨ ਛੱਡੋ, ਰੱਬ ਵੀ ਤੁਹਾਡੀ ਹੈਲਪ ਨਹੀਂ।
ਤੁਹਾਨੂੰ ਦੱਸ ਦਈਏ ਕਿ ਦਿਲਜੀਤ ਦੀਆਂ ਲੱਤਾਂ ਖਿੱਚਣ ਤੇ ਸਵਾਲ ਚੱਕਣ ਵਾਲਾ ਕੋਈ ਹੋਰ ਨਹੀਂ, ਰੈਪਰ Naseeb ਹੈ, ਜਿਸ ਨੇ ਪਹਿਲਾਂ ਦਿਲਜੀਤ ਦੀ ਅੱਜ ਦੀ ਪਾਈ ਵੀਡੀਓ ਥੱਲੇ ਕਮੈਂਟ ਕੀਤੇ ਤੇ ਬਾਅਦ ਵਿੱਚ ਇੱਕ ਵੀਡੀਓ ਪਾਈ ਜਿਸ ਦੇ ਵਿੱਚ ਉਹ ਦਿਲਜੀਤ ਤੇ ਮਹਿੰਗੇ ਮਹਿੰਗੇ live show ਦੇ ਬਾਰੇ ਬੋਲਦਾ ਦਿਖਾਈ ਦੇ ਰਿਹਾ ਹੈ। ਆਖਿਰ ਕੀ ਹੈ ਉਹ ਵੀਡੀਓ, ਤੁਸੀਂ ਵੀ ਦੇਖੋ ਜ਼ਰਾ।
ਤਾਂ ਬਸ ਭੇਡ ਚਾਲ ਦਾ ਹਿੱਸਾ ਬਣਨਾ ਚਾਹੁੰਦੇ ਹੁੰਦੇ ਆ। ਮੋਸਟ ਆਫ the time ਲੋਕਾਂ ਨੂੰ ਪਤਾ ਨਹੀਂ ਹੁੰਦਾ। ਸੋ ਸਵੇਰ ਦਾ time C, I just want to know the question from Diljit by. I respect him. I sent him this message: "How much for selling a soul, big brother? Punjabi youth wanna know, accept your knowledge. Just a question." ਤੇ when I wake up again, ਇਹ ਹੈਗਾ ਸਵੇਰੇ ਚਾਰ ਪੰਜ ਵਜੇ ਦਾ।
ਯੂਥ ਨੂੰ ਨਾ ਮੈਂ ਇੱਕੋ ਹੀ ਗੱਲ ਕਹਿਣੀ ਚਾਹੁੰਦਾ, ਸੌ ਗੱਲਾਂ ਦੀ ਇੱਕ ਗੱਲ।
ਓਕੇ ਬਾਈ।
ਯੂਥ ਨੂੰ ਨਾ ਮੈਂ ਇੱਕੋ ਹੀ ਗੱਲ ਕਹਿਣੀ ਚਾਹੁੰਦਾ, ਸੌ ਗੱਲਾਂ ਦੀ ਇੱਕ ਗੱਲ। ਜੇ ਤੁਹਾਨੂੰ ਕੋਈ ਕਹਿੰਦਾ ਨਾ ਕਿ ਤੁਸੀਂ ਆਪਣੀ ਜਿਹੜੀ ਸੋਲ ਆ ਉਹ ਕਿਸੇ ਨੂੰ ਸ਼ੈਤਾਨ ਨੂੰ ਵੇਚ ਕੇ ਸਕਸੈਸਫੁਲ ਹੋ ਸਕਦੇ ਆ।
ਠੀਕ ਹੈ ਬਾਈ, ਇਹ ਵੀ ਮੰਨ ਲਿਆ, ਤੁਸੀਂ ਸਹੀ ਕਹਿ ਰਹੇ ਹੋ ਵੀ ਸ਼ੈਤਾਨ ਨੂੰ ਕੋਈ ਵੇਚ ਕੇ ਸਕਸੈਸਫੁਲ ਨਹੀਂ ਹੋਣਾ ਚਾਹੁੰਦਾ। ਤਾਂ ਬਾਈ ਮਿਹਨਤ ਤਾਂ ਡੋਜਾ ਕੈਟ ਵੀ ਕੈਟ ਵੀ ਕਰ ਰਹੀ ਹੈ, ਮਿਹਨਤ ਤਾਂ ਡੋਜਾ ਕੈਟ ਵੀ ਕਰ ਰਹੀ ਹੈ ਬਾਈ।
Pushing the propaganda to the devil.
ਤਾਂ ਦੱਸ ਦਈਏ ਕਿ Naseeb ਉਹੀਓ ਹੈ ਜਿਸ ਦਾ ਮੂਸੇਵਾਲਾ ਦੇ ਨਾਲ ਪੰਜਾਬੀ ਗਾਣਾ ਓਲਡ ਸਕੂਲ ਆਇਆ ਸੀ ਤੇ ਬਾਅਦ ਵਿੱਚ ਦੋਹਾਂ ਵਿਚਕਾਰ ਲੜਾਈ ਕਾਰਨ ਦੋਹੇ ਇੱਕ ਦੂਜੇ ਤੋਂ ਵੱਖ ਕੰਮ ਕਰਨ ਲੱਗ ਪਏ ਸਨ। ਮੂਸੇਵਾਲਾ ਦੀ ਮੌਤ ਤੋਂ ਬਾਅਦ ਕਾਫੀ ਕੰਟਰੋਵਰਸੀ ਦਾ ਸਾਹਮਣਾ Naseeb ਨੂੰ ਕਰਨਾ ਪਿਆ ਸੀ, ਜਿਸ ਦੀਆਂ ਕਈ ਸਾਰੀਆਂ ਵੀਡੀਓ ਪਾ ਕੇ Naseeb ਨੇ ਸੋਸ਼ਲ ਮੀਡੀਆ ਤੇ ਸਫਾਈਆਂ ਦਿੱਤੀਆਂ ਸਨ। ਪਰ ਕੁਝ ਲੋਕਾਂ ਦਾ ਕਹਿਣਾ ਹੈ ਕਿ Naseeb ਇਸ ਕਰਕੇ Diljit ਤੋਂ ਖਾਰ ਖਾ ਰਿਹਾ ਹੈ ਕਿਉਂਕਿ Diljit ਨੇ ਸੁਲਤਾਨ ਦੀ ਇੱਕ ਸਟੋਰੀ ਆਪਣੇ ਸੋਸ਼ਲ ਅਕਾਊਂਟ ਤੇ ਸਾਂਝੀ ਕੀਤੀ ਸੀ, ਜਿਸ 'ਚ ਉਹ ਸੁਲਤਾਨ ਦੀ ਤਾਰੀਫ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ।
ਸਾਨੂੰ ਸਾਰਿਆਂ ਨੂੰ ਤੁਹਾਡੇ ਪੁੱਤ ਸੁਲਤਾਨ ਤੇ ਬਹੁਤ ਮਾਣ ਹੈ। ਸਾਨੂੰ ਸਾਰਿਆਂ ਨੂੰ ਜ਼ੋਰਦਾਰ ਤਾੜੀਆਂ ਸੁਲਤਾਨ ਵੀਰੇ ਲਈ। ਇਹ ਸੁਲਤਾਨ ਦੇ ਮਾਤਾ ਜੀ ਨੇ, ਸੁਲਤਾਨ ਵੀਰੇ ਨੇ ਮੇਰੀ ਜਦੋਂ ਅਸੀਂ ਗਾਣਾ ਕੀਤਾ ਸੀ, ਸਾਡੀ ਵੀਡੀਓ ਕਾਲ ਤੇ ਮੇਰੀ ਗੱਲ ਕਰਾਈ ਸੀ ਮਾਤਾ ਜੀ ਉਹਨਾਂ ਨੇ, ਤੇ ਉਦੋਂ ਦੀ ਮਿਲਣ ਦੀ ਇੱਛਾ ਸੀ। ਅੱਜ ਇਹ ਸੁਲਤਾਨ ਵੀਰੇ ਦਾ ਪਿੰਡ ਹੈ, ਤੁਹਾਡਾ ਆਪਣਾ ਬੰਦਾ ਹੈ ਸੁਲਤਾਨ, ਤੇ ਮਾਤਾ ਜੀ ਸਾਡੇ ਸਾਡੇ ਮਾਤਾ ਜੀ ਨੇ। ਔਰ ਜਦੋਂ ਪੁੱਤ ਦੀ ਮਿਹਨਤ ਤੋਂ ਬਾਅਦ ਚੜ੍ਹਾਈ ਹੁੰਦੀ ਹੈ, ਉਹ ਉਹ ਮਾਂ ਹੀ ਫੀਲ ਕਰ ਸਕਦੀ ਹੈ ਉਸ ਚੀਜ਼ ਨੂੰ। ਜ਼ੋਰਦਾਰ ਤਾੜੀਆਂ ਸੁਲਤਾਨ ਵੀਰੇ ਲਈ। Thank you, love you.
ਤਾਂ ਦੱਸ ਦਈਏ ਕਿ ਸੁਲਤਾਨ punjabirapper ਹੈ ਜਿਸ ਦੀ ਤਾਰੀਫ diljit dosanjh ਨੇ ਆਪਣੇ live show 'ਚ ਕੀਤੀ, ਜਿਸ ਨੂੰ Naseeb ਪਚਾ ਨਾ ਸਕਿਆ ਤੇ ਹੁਣ Diljit ਤੇ ਉਂਗਲਾਂ ਚੁੱਕਦਾ ਹੋਇਆ ਦਿਖਾਈ ਦੇ ਰਿਹਾ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਸੁਲਤਾਨ ਤੇ Naseeb ਪਹਿਲਾਂ ਦੋਵੇਂ ਦੋਸਤ ਹੁੰਦੇ ਸਨ, ਪਰ ਇੱਕ ਦੋ ਗਾਣੇ ਦੀ ਰਿਲੀਜ਼ ਤੋਂ ਬਾਅਦ ਦੋਵਾਂ 'ਚ ਲੜਾਈ ਹੋ ਗਈ, ਜਿਸ ਦੇ ਚੱਲਦੇ ਦੋਵੇਂ ਲਾਈਵ ਦੌਰਾਨ ਇੱਕ ਦੂਜੇ ਨੂੰ ਗਾਲਾਂ ਵੀ ਕੱਢਦੇ ਸਨ ਤੇ ਇੱਕ ਦੂਜੇ ਨਾਲ ਟਾਈਮ ਪਾਉਣ ਦੀਆਂ ਗੱਲਾਂ ਵੀ ਕਰਦੇ ਸਨ। ਤਾਂ ਦੱਸ ਦਈਏ ਕਿ ਦੋਵੇਂ ਗਾਇਕਾਂ ਨੇ ਗੀਤਾਂ ਰਾਹੀਂ ਇੱਕ ਦੂਜੇ ਨੂੰ ਕਾਫੀ ਗੰਦੇ ਲਫ਼ਜ਼ਾਂ 'ਚ ਰਿਪਲਾਈ ਵੀ ਕੀਤੇ ਸਨ, ਜਿਹੜੇ ਕਿ ਤੁਸੀਂ YouTube ਤੇ ਜਾ ਕੇ ਸੁਣ ਸਕਦੇ ਹੋ, ਉਹ ਹਾਲੇ ਵੀ YouTube ਤੇ ਪਏ ਹੋਏ ਨੇ। Naseeb ਵੱਲੋਂ Diljit ਨੂੰ ਪੁੱਛੇ ਗਏ ਸਵਾਲ ਸਹੀ ਨੇ ਜਾਂ ਨਹੀਂ, ਜਾਂ ਫਿਰ ਸੁਲਤਾਨ ਦੀ ਸਪੋਰਟ Naseeb ਕੋਲੋਂ ਜਰੀ ਨਹੀਂ ਜਾ ਰਹੀ, ਇਸ ਕਰਕੇ Naseeb ਅਜਿਹਾ ਕਰ ਰਿਹਾ ਹੈ। ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰਨਾ। ਧੰਨਵਾਦ।